ਖੁਫੀਆ ਤੰਤਰ ਤੇ ਹੋਰ ਸਰਕਾਰੀ ਅਦਾਰਿਆਂ ਨੂੰ ਹਮੇਸ਼ਾ ਤੋਂ ਹੀ ਹੈਕਿੰਗ ਦਾ ਖਤਰਾ ਰਹਿੰਦਾ ਹੈ, ਪਰ ਹੈਕਰਾਂ ਦੇ ਤੇਜ਼ ਦਿਮਾਗ ਦਾ ਸ਼ਿਕਾਰ ਬਣੀ ਪੰਜਾਬ BJP ਦੀ ਵੈਬਸਾਈਟ, ਜਿਸ ਨੂੰ ਕਿ ਖਾਲਿਸਤਾਨ ਦੇ ਹੈਕਰਾਂ, ਮਾਫ ਕਰਨਾ, ਜਿਸ ਨੂੰ ਪਾਕਿਸਤਾਨ ਦੇ ਹੈਕਰਾਂ ਨੇ ਹੈਕ ਕਰ ਲਿਆ ਹੈ। ਵੈਬਸਾਈਟ ਦੇ ਮੁੱਖ ਪੰਨੇ ਉੱਤੇ ਪਾਕਿਸਤਾਨ ਹੈਕਸੋਰਸ ਦੇ ਕਰਿਊ ਦਾ ਲੋਗੋ ਲੱਗਿਆ ਹੋਇਆ ਹੈ। ਇਸ ਦੇ ਨਾਲ ਹੀ ਚੱਲ ਪਤਾ ਚੱਲ ਰਿਹਾ ਹੈ ਕਿ hacked by Pakistan hackers crew, ਯਾਨੀ ਕਿ ਇਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਉੱਪਰ ਲਿਖਿਆ ਹੋਇਆ। ਪੰਜਾਬ BJP ਵੈਬਸਾਈਟ ਨੂੰ ਅਚਾਨਕ ਹੈਕ ਕਰ ਲਿਆ ਗਿਆ ਹੈ। ABP ਸਾਂਝਾ ਨੇ ਚੌਵੀ ਘੰਟੇ ਪਹਿਲਾਂ BJP ਵੈਬਸਾਈਟ ਦੇ ਉੱਪਰ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਤੋਂ ਪਹਿਲਾਂ ਨਰਿੰਦਰ ਮੋਦੀ ਦੇ ਹੋਣ ਦੀ ਖਬਰ ਦਿਖਾਈ ਸੀ ਅਤੇ ਹੁਣ ਪਾਕਿਸਤਾਨ ਦੇ ਹੈਕਰਾਂ ਦੇ ਵੱਲੋਂ ਇਸ ਨੂੰ ਹੈਕ ਕਰ ਲਿਆ ਗਿਆ ਹੈ। ਇਸ ਤੇ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜੇ ਹੋਏ ਨੇ ਰਾਕੇਸ਼ ਗੋਇਲ, ਜੋ ਕਿ ਪੰਜਾਬ BJP IT cell ਦੇ ਕਨਵੀਨਰ ਕਨਵੀਨਰ ਵੀ ਨੇ। ਉਹਨਾਂ ਤੋਂ ਜਾਣਦੇ ਹਾਂ। ਰਾਕੇਸ਼ ਗੋਇਲ ਜੀ, ਜਿਸ ਤਰ੍ਹਾਂ ਹੈਕ ਕਰ ਲਿਆ ਗਿਆ ਇਸ ਵੈਬਸਾਈਟ ਨੂੰ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ, ਐਕਚੁਅਲੀ ਜਿਹੜਾ ਹੈਕ ਕੀਤਾ ਗਿਆ ਹੈ, ਵੈਬਸਾਈਟ ਨੂੰ ਹੈਕ ਨਹੀਂ ਕੀਤਾ ਗਿਆ। ਵੈਬਸਾਈਟ ਦੀ ਛੋਟੀ ਜਿਹੀ ਜਿਹੜੀ ਇਨਫੋਰਮੇਸ਼ਨ, ਸਾਡਾ ਮੇਨ ਪੇਜ ਸਲਾਈਡ ਸ਼ੋ ਸੀਗਾ, ਉਹਨੂੰ ਹੈਕ ਕੀਤਾ ਗਿਆ ਸੀਗਾ ਔਰ ਉਹਨੂੰ ਅਸੀਂ ਇਮੀਡੀਏਟਲੀ ਠੀਕ ਵੀ ਕਰ ਦਿੱਤਾ, ਹੁਣ ਉਹ ਬਿਲਕੁਲ ਠੀਕ ਚੱਲ ਰਹੀ ਹੈ।
ਜੀ।
ਔਰ ਸੈਕੰਡਲੀ, ਇਹਦੇ ਰਿਗਾਰਡਿੰਗ ਅਸੀਂ ਆਪਣੇ ਪੁਲਿਸ ਕਮਿਸ਼ਨਰ ਨੂੰ ਕੰਪਲੇਂਟ ਵੀ ਦਿਆਂਗੇ ਜਿਹੜੀ ਹੈਕ ਹੋ ਰਹੀ ਹੈ, ਕਿ ਇਹਦੇ ਬਾਰੇ ਜੋ ਵੀ ਬੰਦਾ ਇਹਨੂੰ ਹੈਕ ਕਰ ਰਿਹਾ, ਉਹਦੀ ਸੱਚਾਈ ਅਸੀਂ ਸਾਹਮਣੇ ਲਿਆਈਏ ਤਾਂ ਕਿ ਬਾਰ-ਬਾਰ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਨਾ ਆਉਣ।
ਜੀ
ਬਾਕੀ ਗੱਲ ਜਿਹੜੀ ਤੁਸੀਂ ਕਹਿ ਰਹੇ ਸੀਗੇ ਅਟਲ ਬਿਹਾਰੀ ਵਾਜਪਾਈ ਜੀ ਵਾਲੀ, ਤੇ ਉਹ ਜਿਹੜੀ ਹੈ ਉਹ ਅੱਜ ਮੈਂ ਇੰਸਟਰਕਸ਼ਨ ਦੇਤੀਆਂ ਵਾ ਆਪਣਿਆਂ ਨੂੰ ਕਿ ਉਹ ਜਿਹੜੀ ਪਿਕਚਰ ਜਿਹੜੀ ਹੈ ਉਹ ਠੀਕ ਹੋ ਜਾਏਗੀ।
ਹੂੰ ਜੀ
ਉਹਦੇ ਲਈ ਤੁਹਾਡਾ ਸਾਰਿਆਂ ਦਾ ਮੈਂ thanks ਵੀ ਕਰਨਾ ਹੈ, ਜਿਹੜੀਆਂ ਤੁਸੀਂ ਬਾਰ-ਬਾਰ ਸਾਨੂੰ ਇਹ ਚੀਜ਼ਾਂ ਦੱਸ ਦਿੰਦੇ ਹੋ।
ਜੀ ਜੀ
ਤੇ ABP ਨਿਊਜ਼ ਦਾ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸਾਡੀ ਨੌਲੇਜ 'ਚ ਇਹ ਚੀਜ਼ ਲਿਆਂਦੀ ਹੈ।
ਹੂੰ
ਬਾਕੀ ਇਸ ਗੱਲ ਦੀ ਮੈਂ ਗਰੰਟੀ ਦਿੰਦਾ ਕਿ ਕਦੀ ਹੁਣ ਦੁਬਾਰਾ ਹੈਕ ਨਹੀਂ ਹੋਏਗੀ ਵੈਬਸਾਈਟ। ਇਹਨੂੰ ਅਸੀਂ ਜਿਹੜੇ ਵੀ ਉਹਨੇ ਕੋਸ਼ਿਸ਼ ਕੀਤੀ ਉਹਨੇ ਵੈਬਸਾਈਟ ਹੈਕ ਕਰਨ ਦੀ, ਉਹਦੇ ਕੋਲ ਵੈਬਸਾਈਟ ਤਾਂ ਹੈਕ ਨਹੀਂ ਹੋਈ, ਪਰ ਜਿਹੜਾ ਸਾਡਾ ਸਲਾਈਡ ਸ਼ੋਅ ਸੀਗਾ ਉੱਥੇ ਉਹਨੇ ਥੋੜ੍ਹੀ ਜਿਹੀ ਸ਼ਰਾਰਤ ਕਰ ਪਾਇਆ, ਪੂਰੀ ਵੈਬਸਾਈਟ ਨੂੰ ਛੇੜ ਨਹੀਂ ਪਾਇਆ, ਤੇ ਉਹ ਅਸੀਂ ਇਮੀਡੀਏਟਲੀ ਠੀਕ ਕਰਤੀ ਹੈ ਔਰ ਜਿਹੜੀ ਹੁਣ ਸਾਡੀ ਵੈਬਸਾਈਟ ਉਹ ਬਿਲਕੁਲ ਠੀਕ ਚੱਲ ਰਹੀ ਹੈ।
ਹੂੰ ਰਾਕੇਸ਼ ਜੀ, ਜੋ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਕ ਇਹ ਉਹ ਹੈਕਰਸ ਨੇ ਜੋ ਪਹਿਲਾਂ ਵੀ ਕਈ ਵੈਬਸਾਈਟਸ ਨੂੰ ਹੈਕ ਕਰ ਚੁੱਕੇ ਨੇ। ਤੁਹਾਨੂੰ ਕੀ ਲੱਗਦਾ ਇਹਨਾਂ ਦੇ ਆਖਿਰਕਾਰ ਮਨਸੂਬੇ ਕੀ ਸਨ?
ਮਨਸੂਬੇ ਪਹਿਲਾਂ ਦੇ ਜਿਹੜੇ ਇਲੈਕਸ਼ਨਾਂ ਦੇ ਦਿਨਾਂ ਸੀ ਵੈਬਸਾਈਟਾਂ ਹੈਕ ਹੋਈਆਂ, ਤੁਹਾਨੂੰ ਆ ਵੀ ਪਤਾ ਹੋਏਗਾ ਕਿ ਬਹੁਤ ਵੱਡੇ ਵੱਡੇ ਲੀਡਰਸ ਦੀਆਂ ਵੈਬਸਾਈਟਾਂ ਹੈਕ ਹੋਈਆਂ ਔਰ ਇਨ ਥਾਊਜ਼ੈਂਡਸ ਦੇ ਵਿੱਚ ਵੈਬਸਾਈਟ ਹੈਕ ਹੋਈਆਂ। ਇਹਦੇ 'ਚ ਕੀ ਹੁੰਦਾ, ਜਿਹੜਾ ਅਸੀਂ ਪੈਨਲ ਲੈਂਦੇ ਹਾਂ ਵੈਬਸਾਈਟ ਦਾ, ਉਹ ਪੂਰੇ ਦੇ ਪੂਰੇ ਪੈਨਲ ਨੂੰ, ਵੈਬਸਾਈਟ ਪੈਨਲ ਨੂੰ ਹੈਕ ਕਰ ਦਿੰਦਾ। ਉਸ ਪੈਨਲ ਦੇ ਵਿੱਚ ਜਿੰਨੀਆਂ ਵੈਬਸਾਈਟ ਚੱਲਦੀਆਂ ਹੁੰਦੀਆਂ ਵਾ, ਉਹ ਸਾਰੀ ਦੀ ਸਾਰੀ ਹੈਕ ਹੋ ਜਾਂਦੀਆਂ। ਸਾਨੂੰ ਫਿਰ ਇਸ ਕਰਕੇ ਪੈਨਲ ਚੇਂਜ ਕਰਨਾ ਪੈਂਦਾ, ਸਿਕਿਉਰਡ ਪੈਨਲ ਲੈਣਾ ਪੈਂਦਾ ਆ, ਔਰ ਮੇਬੀ ਕਿ ਸਿਕਿਉਰਡ ਪੈਨਲ ਦੇ ਉੱਤੇ ਵੀ ਅਟੈਕ ਹੋ ਜਾਵੇ।